ਅੱਜ ਮੰਨ ਲਓ, ਤੁਸੀਂ ਇੱਕ ਗੱਲ ਮੰਨ ਲਓ ਕਿ ਤੁਹਾਡੀ ਐਸਐਚਓ ਦੀ ਇੱਕ ਨਲਾਇਕੀ ਕਾਰਨ you are. I believe your words.
ਤੇ ਫਿਰ ਮੈਂ ਫਿਰ ਉਹੀ ਤੇ ਤੁਹਾਨੂੰ ਮੈਂ ਇਹੀ ਦਿਖਾ ਹੀ ਸਕਦੇ ਨਾ ਅਸੀਂ, ਤੁਸੀਂ ਤੁਹਾਨੂੰ ਅਸੀਂ ਯਕੀਨ ਕਰਵਾਉਣਾ ਆ।
ਅਸੀਂ ਪ੍ਰੈਸ ਦੇ ਵਿੱਚ ਗੱਲ ਸੁਣੋ, ਮੈਂ ਪ੍ਰੈਸ 'ਚ ਓਪਨ ਗੱਲ ਕਹੀ ਹੈ, ਡਰ ਕੇ ਨਹੀਂ ਕਹਿੰਦਾ। ਮੈਂ ਕਿਹਾ ਉਤਲੇ ਅਫਸਰਾਂ ਨੇ ਜਿੰਨਾ ਸਾਡੀ ਬਾਰ ਐਸੋਸੀਏਸ਼ਨ ਦਾ ਸਾਥ ਦੇਣਾ ਹੀ ਕੀਤਾ। ਜਿਹੜਾ ਇਹਦੇ ਤੇ ਕਿਹਾ ਕਿ ਪੁਲਿਸ ਐਫਰਟਸ ਕਰ ਰਹੀ।
ਮੇਰੀ ਤੁਸੀਂ ਮੇਰੀ ਬੇਨਤੀ ਸੁਣਦੇ ਨਹੀਂ ਪਏ। ਮੈਂ
ਅੱਜ ਮੰਨ ਲਓ, ਤੁਸੀਂ ਇੱਕ ਗੱਲ ਮੰਨ ਲਓ ਕਿ ਤੁਹਾਡੀ ਐਸਐਚਓ ਦੀ ਇੱਕ ਨਲਾਇਕੀ ਕਾਰਨ you are.
ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ।
ਬੜੀ ਸਿੰਪਲ ਜੀ ਗੱਲ ਹੈ। 14 ਦਿਨ ਹੋ ਗਏ ਜੀ, ਦੋ ਐਡਵੋਕੇਟਸ ਦਾ ਲੜਾਈ ਹੋਈ ਸੀ, ਉਹਨਾਂ ਨੂੰ ਉਹਨਾਂ ਦੇ ਘਰ ਦੇ ਬਾਹਰ ਹੀ ਬੰਦਿਆਂ ਨੇ ਕੁੱਟਿਆ ਸੀ, ਸਿਰ ਪਾੜਤਾ ਇੱਕ ਦਾ, ਇੱਕ ਦੇ ਸੱਟਾਂ ਲਾਈਆਂ ਸੀ। ਉਹ ਇੱਕ ਬੰਦਾ ਫੜਿਆ ਸੀ, ਉਹਨੂੰ ਪੁਲਿਸ ਦੇ ਹਵਾਲੇ ਕੀਤਾ ਸੀ, ਉਹਨੂੰ ਉੱਥੇ ਹਸਪੀਟਲ ਦਾਖਲ ਕਰਵਾਤਾ ਤੇ ਤਿੰਨ ਜਿਹੜੇ ਅਜੇ ਤੱਕ ਫੜੇ ਨਹੀਂ।
ਕਾਰਨ ਕੀ ਲੱਗਦਾ, ਲੜਾਈ ਦਾ ਕਾਰਨ ਕੀ ਸੀ?
ਲੜਾਈ ਦਾ ਕਾਰਨ ਕੁਛ ਨਹੀਂ ਸੀ ਜੀ, ਬਸ ਪਾਸਰ ਬਾਈ ਸੀਗੇ ਉੱਥੇ। ਉਹਨਾਂ ਨੇ ਵਕੀਲ ਸਾਹਿਬ ਨੇ ਕਿਹਾ ਕਿ ਤੁਸੀਂ ਇਸ ਤਰ੍ਹਾਂ ਕਿਉਂ ਕਰ ਰਹੇ ਹੋ? ਉਹਨਾਂ ਦੇ ਘਰ ਦੇ ਬਾਹਰ ਦਾ ਇਨਸੀਡੈਂਟ ਹੈ, ਕੋਈ ਦੁਸ਼ਮਣੀ ਵੀ ਨਹੀਂ ਸੀ।
ਰਸਤਾ ਵੀ ਬੰਦ ਕਰੀ ਜਾਂਦਾ।
ਔਰ ਅੱਜ 14 ਦਿਨ ਹੋ ਗਏ ਨੇ, ਆਪਾਂ ਮੁਲਜ਼ਮ ਹੀ ਨਹੀਂ ਫੜ ਸਕੇ। ਰੋਜ਼ ਅਸ਼ੋਰੈਂਸ, ਰੋਜ਼ ਅਸ਼ੋਰੈਂਸ, ਰੋਜ਼ ਅਸ਼ੋਰੈਂਸ, ਅਲਟੀਮੇਟਲੀ ਸਾਨੂੰ ਅੱਜ ਸੜਕਾਂ ਦੇ ਉੱਤੇ ਆਉਣਾ ਪਿਆ।
ਕੀ ਕਾਰਨ ਕੀ ਲੱਗਦਾ, ਪੁਲਿਸ ਕਾਰਵਾਈ ਕਿਉਂ ਨਹੀਂ ਕਰ ਰਹੀ?
ਜੇ ਕਾਰਨ ਲੱਭ ਜਾਂਦਾ ਤੇ ਫਿਰ ਅਸੀਂ ਸੜਕ ਤੇ ਹੀ ਨਾ ਆਉਂਦੇ। ਹਾਈ ਕੋਰਟ ਦੇ ਵਿੱਚ ਪਟੀਸ਼ਨਾਂ ਤੱਕ ਉਹਨਾਂ ਨੇ ਫਾਈਲ ਕਰ ਲਈਆਂ ਜਿਹੜੀਆਂ ਡਿਸਮਿਸ ਹੋਈਆਂ।
ਨਹੀਂ, ਪੁਲਿਸ ਦੇ ਉੱਤੇ ਕੋਈ ਪ੍ਰੈਸ਼ਰ ਲੱਗ ਰਿਹਾ?
ਇਹ ਪੁਲਿਸ ਦੱਸ ਸਕਦੀ ਹੈ ਜੀ, ਸਾਡੇ ਤੇ ਕੋਈ ਨਹੀਂ ਹੈਗਾ ਪ੍ਰੈਸ਼ਰ। ਅਸੀਂ ਤੇ ਸਿੱਧੇ ਨਿਹੰਗਾਂ ਵਾਂਗ ਸੜਕ ਤੇ ਆ ਗਏ ਆ। ਹੁਣ ਪੁਲਿਸ ਦੱਸੇ, ਪੁਲਿਸ ਸਾਨੂੰ ਰੋਜ਼ ਆਸ਼ਵਾਸਨ ਦੇ ਰਹੀ ਹੈ ਕਿ ਅਸੀਂ ਕੱਲ੍ਹ ਫੜ ਲਾਂਗੇ, ਕੱਲ੍ਹ ਫੜ ਲਾਂਗੇ।
ਤੁਸੀਂ ਲੋਕਾਂ ਨੂੰ ਇਨਸਾਫ ਦਿਵਾਉਂਦੇ ਕਿ ਅੱਜ ਇਨਸਾਫ ਲਈ ਤੁਹਾਨੂੰ ਆਪ ਸੜਕ ਤੇ ਬਹਿਣਾ ਪੈ ਰਿਹਾ।
ਅਕਸਰ ਦੇਖੋ, ਇਹ ਹਿਸਟਰੀ ਹੈ, ਜਿਹੜਾ ਇਨਸਾਫ ਦਿਲਾਉਂਦਾ ਉਹਨੂੰ ਵੀ ਆਪਣੇ ਲਈ ਇਨਸਾਫ ਲਈ ਸੜਕਾਂ ਤੇ ਆਉਣਾ ਹੀ ਪੈਂਦਾ। ਗਾਂਧੀ ਜੀ ਨੇ ਕਿਹਾ ਸੀ ਕਿ strike is the last weapon. ਇਹ ਸਾਡਾ ਲਾਸਟ ਵੈਪਨ ਸੀ, ਇਹੀ ਯੂਟਿਲਾਈਜ਼ ਕੀਤਾ।
एडवोकेट गौरव अरोड़ा। धरना इस बात पे लगा है because police has failed to do or arrest all the accused who has absconded.
हुआ क्या था?
हुआ कुछ नहीं था, मैं अपनी बच्ची के साथ अपने घर के बिल्कुल बाहर बैडमिंटन खेल रहा था। वो पीछे साइड से आए हैं, एक साइड से आए हैं, गाली निकालते ही आए हैं और हमने उसको बोला कि हमने नेट ऊपर कर दिया, आप चले जाओ। They went away, मतलब वो चले गए, नेट से नीचे से होते हुए निकल गए। गाड़ी में थे सारे के सारे और वो गाड़ी से होते हुए निकल गए आगे, but 10 minutes after they came back along with weapons और पहले आर्गूमेंट्स हुए हैं और फिर वो साथ में लड़ना शुरू कर दिया उन्होंने।
कौन थे वो लोग?
मैं उनको जानता ही नहीं भाजी।
आप अपने घर के बाहर ही खड़े थे?
हाँ, बिल्कुल घर के बाहर ही खड़ा था।
तो कारण क्या लगता है झगड़े का?
ये तो उन्हीं को पता है सर, मुझे कोई भी नहीं पता इस बारे में, क्योंकि वेपन्स लेके आना, that is something wrong. After 10 minutes नहीं, पॉसिबल नहीं है, कुछ कुछ ना कुछ गड़बड़ ज़रूर है।
गली में नेट लगाया था, उसके कारण थोड़ा ही?
कोई जब हमने ओपन ही कर दिया, जाओ चले जाओ, नेट ऊपर कर दिया था, तो कोई रीज़न नहीं रह जाता लड़ने का।
पुलिस ने
हाँ, पुलिस में कंप्लेंट की ना।
तो पुलिस की तरफ से क्या कार्रवाई की गई?
पुलिस ने एक पर्सन ने कोई अरेस्ट किया, उसके बाद किसी को नहीं अरेस्ट कर रहे। और वो भी वो उधर he is admitted to hospital, Guru Nanak Dev hospital, stating है मेरे को बहुत कुछ हुआ है, तो अभी तक कुछ भी नहीं है, ऐसे कुछ हुआ ही नहीं था उसका साथ।
आपको चोटें भी आई, किस चीज़ से वार किए गए आपको?
प्रॉबेबली गंडासी था।
और वो कितने लोग थे?
हाँ।
कितने लोग थे?
वो 4 या 5 थे।
कोई सीसीटीवी वगैरह है आपके पास?
होगा, I disclose to the court.
ਮੈਂ advocate Rahul Singh Sethi, joint secretary, Amritsar bar association. ਮਿਤੀ 4 ਤਰੀਕ ਨੂੰ ਸਾਡੇ ਵਕੀਲ ਸਾਹਿਬ ਦੇ ਘਰ ਰਣਜੀਤ ਐਵਨਿਊ ਬਾਹਰ ਉਹਨਾਂ ਤੇ ਅਟੈਕ ਹੁੰਦਾ ਵਾ। ਉਹ ਆਪਣੇ ਬੱਚਿਆਂ ਨਾਲ ਖੇਡ ਰਹੇ ਸੀ। ਚਾਰ ਅਣਪਛਾਤੇ ਬੰਦੇ ਜਿਹਨਾਂ ਵਕੀਲ ਸਾਹਿਬ ਤੇ ਅਟੈਕ ਕੀਤਾ, ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ। ਕਾਫੀ ਗਹਿਰੀਆਂ ਸੱਟਾਂ ਆਈਆਂ ਨੇ। ਮੌਕੇ ਤੇ ਹੋ ਕੇ ਸੀਪੀ ਸਾਹਿਬ ਨਾਲ ਗੱਲ ਹੋਈ, ਕਾਰਵਾਈ ਹੋ ਗਈ, FIR ਹੋ ਗਈ, ਸਭ ਕੁਝ ਹੋ ਗਈ। ਅੱਜ ਟਿਲ 14 ਦਿਨ ਹੋ ਗਏ ਨੇ, 14 ਦਿਨਾਂ ਦੇ ਵਿੱਚ ਕੋਈ ਅੱਜ ਤੱਕ ਬੰਦਾ ਅਰੈਸਟ ਨਹੀਂ ਹੋਇਆ। ਜਿਹੜਾ ਇੱਕ ਮੌਕੇ ਤੇ ਅਸੀਂ ਆਪ ਫੜਾਇਆ, ਉਹਨੂੰ ਵੀ ਮੈਡੀਕਲ ਰੀਜ਼ਨਾਂ ਕਰਕੇ ਹਸਪੀਟਲ ਭਰਤੀ ਕਰਾ ਦਿੱਤਾ ਗਿਆ। ਉਹਨੂੰ ਵੀ ਜੱਜ ਸਾਹਿਬ ਅੱਗੇ ਅੱਜ ਤੱਕ ਨਹੀਂ ਪੇਸ਼ ਕਰਾਇਆ ਗਿਆ।
ਕੀ ਕਾਰਨ ਕੀ ਲੱਗਦਾ, ਲੜਾਈ ਦਾ ਕਾਰਨ ਕੀ ਗਾ?
ਕਾਰਨ ਕੁਛ ਨਹੀਂ ਜੀ, ਕਾਰਨ ਹੈਗਾ ਜਿਹੜਾ ਰਣਜੀਤ ਐਵਨਿਊ 'ਚ ਅੱਜ ਕੱਲ੍ਹ ਅੱਜ ਦੇ ਮੌਕੇ ਹਾਲਾਤ ਵਿੱਚ ਜਿਹੜਾ ਉੱਥੋਂ ਦੇ ਹਾਲਾਤ ਬਹੁਤ ਹੀ ਬੱਤਰ ਹੁੰਦੇ ਜਾ ਰਹੇ ਨੇ। ਗੈਂਗਸਟਰਾਂ ਦਾ ਏਰੀਆ ਬਣਿਆ ਜਾ ਰਿਹਾ, ਲੜਾਈ ਝਗੜੇ ਦਾ ਏਰੀਆ ਬਣਿਆ ਜਾ ਰਿਹਾ ਅੱਜ ਕੱਲ੍ਹ। ਉਹ ਇੱਕ ਪਿਛਲੀ ਗਲੀ ਜਿੱਥੇ ਮੈਂ ਕਹਿੰਦਾ ਥਾਣੇ ਦੀ ਬੈਕ ਸਾਈਡ ਤੇ ਕਦੀ ਤੁਸੀਂ ਵੀ ਨਹੀਂ ਗਏ ਹੋਵੋਗੇ, ਉਹ ਪਿਛਲੀ ਗਲੀ 'ਚ ਕੀ ਕਰਨਗੇ ਚਾਰ ਵੈਲ ਪਲੈਨਿੰਗ ਨਾਲ ਬਹੁਤ ਹੀ ਘਟਨਾ, ਜਾਣੀ ਕਿ ਗਲੀ ਦੇ ਵਿੱਚ ਕਿਤੇ ਨਾ ਜਾਣ ਦਾ ਰਸਤਾ ਨਾ ਕੁਛ, ਗੱਡੀ ਲਗਾ ਕੇ ਅੱਗੇ ਆਉਂਦੇ ਨੇ, ਫਿਰ ਮਾਰ ਕੁਟਾਈ ਕਰਦੇ ਨੇ। ਕਾਰਨ ਜੋ ਵੀ ਹੈ, ਰਿਹਾ ਕਿ ਨਹੀਂ ਰਿਹਾ, ਮੇਨ ਗੱਲ ਹੈਗੀ ਕਿ ਹਾਂ ਵੀ ਜਿਹੜਾ ਉਹਨਾਂ ਨੇ ਇਨਸੀਡੈਂਟ ਕੀਤਾ ਜਾਨੋਂ ਮਾਰਨ ਤੱਕ। ਜਿਹੜੀ ਸੱਟਾਂ ਵੇਖੋਗੇ ਤੁਸੀਂ, ਸੱਟਾਂ ਦੀ ਸ਼ਾਇਦ ਇੱਥੇ ਵਕੀਲ ਸਾਹਿਬ ਹੈਗੇ ਨੇ, ਤੁਹਾਨੂੰ ਦਿਖਾਉਂਦੇ ਆ ਕਿੰਨੀ ਗਹਿਰੀ ਤੌਰ ਤੇ ਸੱਟਾਂ ਮਾਰੀਆਂ ਗਈਆਂ ਨੇ।
ਤੇ ਕੀ ਕਾਰਨ ਕੀ ਲੱਗਦਾ, ਪੁਲਿਸ ਦੀ ਕਾਰਵਾਈ ਨਹੀਂ ਹੋ ਰਹੀ?
ਪੁਲਿਸ ਦੀ ਕਾਰਵਾਈ ਸਰ 14 ਦਿਨ ਹੋ ਗਏ ਆ, ਰੋਜ਼ ਆਸ਼ਵਾਸਨ ਹੀ ਲੈ ਰਹੇ ਆ, ਅੱਜ ਫੜਦੇ ਆ, ਕੱਲ੍ਹ ਫੜਦੇ ਆ, ਇੱਦਾਂ ਹੈਗੇ ਆ। ਦੇਖ ਰਹੇ ਆ, ਹੁਣ ਅੱਜ ਦਾ ਕਹਿ ਰਹੇ ਨੇ ਕਿ ਅੱਜ ਪੇਸ਼ ਕਰਾਉਂਦੇ ਆ, ਦੇਖ ਕਿੰਨੇ ਵਜੇ ਤੱਕ ਪੇਸ਼ ਹੁੰਦੇ ਕਿ ਨਹੀਂ ਹੁੰਦੇ। ਜਿੰਨੀ ਦੇਰ ਤੱਕ ਨਹੀਂ ਪੇਸ਼ ਹੁੰਦੇ, ਅਸੀਂ ਉਨੀ ਦੇਰ ਤੱਕ ਇੱਥੇ ਧਰਨੇ ਤੇ ਬੈਠੇ ਆ।
ਕਿਸ ਤਰ੍ਹਾਂ ਵੇਖਦੇ, ਧਰਨੇ ਦੇ ਨਾਲ ਰਿਜ਼ਲਟ ਆ ਸਕਦਾ ਹੈ?
ਲਾਸਟ ਵੈਪਨ ਹੀ ਇਹੀ ਹੈ ਜੀ, ਹੁਣ ਕੀ ਕਰ ਸਕਦੇ ਆ? ਜੇ ਵਕੀਲਾਂ ਨਾਲ ਹੋ ਰਿਹਾ, ਆਮ ਜਨਤਾ ਨਾਲ ਕੀ ਕੀ ਹੋ ਰਿਹਾ ਹੋਏਗਾ।